ਜਦੋਂ ਕਿਸੇ ਦੇਸ਼ ਦੇ ਹੁਕਮਰਾਨ ਦੇ ਨੀਅਤ ਦੇ ਵਿੱਚ ਖਰਾਬੀ ਹੋਵੇ ਤੇ ਫਿਰ ਉਹ ਇਦਾਂ ਦੀਆਂ ਹਰਕਤਾਂ ਕਰਦੇ ਨੇ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, BJP ਦੀ ਸਰਕਾਰ, ਨਰਿੰਦਰ ਮੋਦੀ ਜੀ ਆਰਐਸਐਸ ਦੇ ਏਜੰਡੇ ਤੇ ਕੰਮ ਕਰਦੇ ਹੋਏ ਵਕਫ ਪ੍ਰਾਪਰਟੀਆਂ ਨੂੰ ਹੜੱਪ ਕਰਨਾ ਚਾਹੁੰਦੇ ਨੇ। ਪੱਚੀ ਕਰੋੜ ਮੁਸਲਮਾਨਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕੀਤਾ ਹੋਇਆ ਹੈ। ਪੂਰੇ ਦੇਸ਼ ਦੀ ਪਾਰਲੀਮੈਂਟ 'ਚ ਇੱਕ ਵੀ ਮੁਸਲਮਾਨ ਵਿਧਾਇਕ ਨੂੰ ਜਾਂ ਕਿਸੇ ਐਮਪੀ ਨੂੰ BJP ਵੱਲੋਂ ਟਿਕਟ ਦੇ ਕੇ ਵਿਧਾਇਕ ਜਾਂ ਐਮਪੀ ਨਹੀਂ ਬਣਾਇਆ ਗਿਆ। ਇਹ ਇਸ ਦਾ ਬਿਲਕੁਲ ਖੁੱਲ੍ਹਾ ਸਬੂਤ ਹੈ ਕਿ BJP ਦੇ ਹੁਕਮਰਾਨਾਂ ਦੀ ਨੀਅਤ ਸਾਫ਼ ਨਹੀਂ। ਇਹ ਸੰਵਿਧਾਨ ਦੀ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ।
ਸਿੱਖ ਸਮਾਜ ਪੂਰੀ ਤਰ੍ਹਾਂ ਜੀ, malerkotla ਦਾ ਜਿੰਨਾ ਸਿੱਖ ਸਮਾਜ ਹੈ, ਅਸੀਂ ਸਾਰੇ ਮੁਸਲਮਾਨ ਭਾਈਚਾਰੇ ਨਾਲ ਖੜ੍ਹੇ ਹਾਂ।
ਦੋ ਹਜ਼ਾਰ ਚੌਵੀ ਦਾ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ, ਇਹ ਪੂਰੀ ਤਰ੍ਹਾਂ ਵਕਫ ਪ੍ਰਾਪਰਟੀਆਂ ਦੇ ਖਿਲਾਫ ਹੈ ਔਰ ਇਹ ਬਿੱਲ ਜਿਹੜਾ ਹੈ ਵਕਫ ਪ੍ਰਾਪਰਟੀ ਨੂੰ ਹੜੱਪ ਕਰਨ ਲਈ ਲਿਆਂਦਾ ਗਿਆ ਹੈ। ਹਾਲਾਂਕਿ ਵਕਫ ਐਕਟ ਦੇ ਮੁਤਾਬਕ ਬਹੁਤ ਵਧੀਆ ਢੰਗ ਸਿਰ ਪੂਰੇ ਮੁਲਕ ਦੇ ਵਿੱਚ ਵਕਫ ਬੋਰਡਾਂ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਉਹ ਚੱਲ ਰਹੀ ਹੈ। ਪਰ ਸਾਡੇ ਦੇਸ਼ ਦਾ ਜਿਹੜਾ ਹੁਕਮਰਾਨ ਹੈ, ਉਸ ਦੀ ਨੀਅਤ ਦੇ ਵਿੱਚ ਖਰਾਬੀ ਹੈ। ਜਦੋਂ ਕਿਸੇ ਦੇਸ਼ ਦੇ ਹੁਕਮਰਾਨ ਦੇ ਨੀਅਤ ਦੇ ਵਿੱਚ ਖਰਾਬੀ ਹੋਵੇ ਤੇ ਫਿਰ ਉਹ ਇੱਦਾਂ ਦੀਆਂ ਹਰਕਤਾਂ ਕਰਦੇ ਨੇ ਜਿਹਦੇ ਨਾਲ ਕਿਸੇ ਵੀ ਮਤਲਬ ਕਮਿਊਨਿਟੀ ਨੂੰ, ਕਿਸੇ ਵੀ ਸੰਪਰਦਾਇਕ ਨੂੰ, ਕਿਸੇ ਵੀ ਵਰਗ ਨੂੰ ਤਕਲੀਫ ਪਹੁੰਚੇ। ਵਕਫ ਪ੍ਰਾਪਰਟੀਆਂ ਅੱਲਾ ਦੀਆਂ ਪ੍ਰਾਪਰਟੀਆਂ ਹਨ, ਇਹਨਾਂ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ ਉਹ ਦੇਸ਼ ਦੇ ਮੁਸਲਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਨਗੇ। ਔਰ ਵਕਫ ਬੋਰਡ ਹੋਣ ਜਾਂ ਵਕਫ ਕੌਂਸਲ ਹੋਵੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰਸ ਨੂੰ ਸ਼ਾਮਲ ਕਰਨਾ ਇਹ ਕਿਸੇ ਵੀ ਤਰ੍ਹਾਂ ਮੁਨਾਸਿਬ ਨਹੀਂ ਹੈ। ਇਹ ਸੰਵਿਧਾਨ ਦੀ ਔਰ ਸਾਡੇ ਫੰਡਾਮੈਂਟਲ ਰਾਈਟਸ ਦੀ ਵੀ ਘੋਰ ਉਲੰਘਣਾ ਹੈ। ਦੇਸ਼ ਦੇ ਕੰਸਟੀਟਿਊਸ਼ਨ ਨੇ, ਸੰਵਿਧਾਨ ਨੇ ਦੇਸ਼ ਦੇ ਸਾਰੇ ਲੋਕਾਂ ਨੂੰ ਇਹ ਅਧਿਕਾਰ ਦਿੱਤਾ ਹੈ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਐਜੂਕੇਸ਼ਨਲ ਇੰਸਟੀਟਿਊਸ਼ਨਸ, ਆਪਣੇ ਵਕਫ ਇੰਸਟੀਟਿਊਸ਼ਨਸ, ਆਪਣੇ ਇਦਾਰੇ ਚਲਾ ਸਕਦੇ ਨੇ, ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਨੇ ਔਰ ਆਪਣੇ ਧਰਮ ਦੇ ਮੁਤਾਬਕ ਜੀਵਨ ਬਤੀਤ ਕਰ ਸਕਦੇ ਨੇ, ਦੂਜੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ। ਤਾਂ ਜਿੱਥੇ ਦੇਸ਼ ਦੀ ਵੰਡ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉੱਨੀ ਸੌ ਚੁਰੰਜਾ ਦੇ ਵਿੱਚ ਵਕਫ ਐਕਟ ਬਣਾ ਕੇ ਦੇਸ਼ ਦੀਆਂ ਸਾਰੀਆਂ ਵਕਫ ਪ੍ਰਾਪਰਟੀਆਂ ਨੂੰ, ਜਿਹੜੀਆਂ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਨੇ ਰੱਬ ਦੇ ਨਾਂ ਤੇ ਦਾਨ ਕੀਤੀਆਂ ਸੀ, ਉਹਨਾਂ ਨੂੰ ਮੈਨੇਜ ਕਰਨ ਲਈ ਇਸ ਵਕਫ ਕਾਨੂੰਨ ਬਣਾਇਆ ਗਿਆ ਸੀ। ਔਰ ਉਸ ਵਕਫ ਐਕਟ ਦੇ ਤਹਿਤ ਦੇ ਵਿੱਚ ਸੂਬਾਈ ਪੱਧਰ ਤੇ ਵਕਫ ਬੋਰਡ ਕੰਮ ਕਰ ਰਹੇ ਨੇ ਔਰ ਸੈਂਟਰ ਦੇ ਵਿੱਚ ਵਕਫ ਕੌਂਸਲ ਕੰਮ ਕਰ ਰਹੀ ਹੈ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, BJP ਦੀ ਸਰਕਾਰ, ਨਰਿੰਦਰ ਮੋਦੀ ਜੀ ਆਰਐਸਐਸ ਦੇ ਏਜੰਡੇ ਤੇ ਕੰਮ ਕਰਦੇ ਹੋਏ ਵਕਫ ਪ੍ਰਾਪਰਟੀਆਂ ਨੂੰ ਹੜੱਪ ਕਰਨਾ ਚਾਹੁੰਦੇ ਨੇ ਔਰ ਇਸੇ ਕਰਕੇ ਉਹ ਐਸੀਆਂ ਮਤਲਬ ਹੈ ਵੀ ਉਹਨਾਂ ਨੇ ਸੋਧਾਂ ਲੈ ਕੇ ਆਂਦੀਆਂ ਨੇ ਜਿਹਦੇ ਨਾਲ ਵਕਫ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਰਹਿਣਗੀਆਂ। ਮਿਸਾਲ ਦੇ ਤੌਰ ਤੇ ਕਿ ਵਕਫ ਬੋਰਡ ਦੇ ਵਿੱਚ ਔਰ ਵਕਫ ਕੌਂਸਲ ਦੇ ਵਿੱਚ ਨਾਨ ਮੁਸਲਿਮ ਮੈਂਬਰ ਬਣਾਉਣਾ ਔਰ ਵਕਫ ਬੋਰਡਾਂ ਦੇ ਸੀਈਓ ਜਿਹੜਾ ਹੈ, ਚੀਫ ਐਗਜ਼ੀਕਿਊਟਿਵ ਆਫੀਸਰ, ਉਹ ਕਿਸੇ ਨਾਨ ਮੁਸਲਿਮ ਨੂੰ ਵੀ- ਨੂੰ ਵੀ ਅਪੁਆਇੰਟ ਕੀਤਾ ਜਾਣਾ ਹੈ। ਮਾਮਲਾ ਤਾਂ ਮਸਜਿਦਾਂ ਦੀ ਮੈਨੇਜਮੈਂਟ ਦਾ ਹੈ, ਮਦਰਸਿਆਂ ਦੀ ਮੈਨੇਜਮੈਂਟ ਦਾ ਹੈ, ਕਬਰਸਤਾਨਾਂ ਦੀ ਮੈਨੇਜਮੈਂਟ ਦਾ ਹੈ ਔਰ ਦਰਗਾਹਾਂ ਦੀ ਮੈਨੇਜਮੈਂਟ ਦਾ ਹੈ ਔਰ ਵ- ਵਕਫ ਬੋਰਡ ਦੀਆਂ ਕਮਰਸ਼ੀਅਲ ਪ੍ਰਾਪਰਟੀਆਂ ਦੀ ਮੈਨੇਜਮੈਂਟ ਦਾ ਹੈ। ਜਿਸ ਬੰਦੇ ਦੀ ਸ਼ਰਧਾ ਹੀ ਨਹੀਂ ਹੈ, ਉਹ ਬੰਦਾ ਕਿਸ ਢੰਗ ਸਿਰ ਮਤਲਬ ਉਹਨਾਂ ਚੀਜ਼ਾਂ ਦੀ ਬਿਹਤਰ ਮੈਨੇਜਮੈਂਟ ਕਰ ਸਕਦਾ ਹੈ? ਤੋ ਇਸੇ ਤਰ੍ਹਾਂ ਡਿਪਟੀ ਕਮਿਸ਼ਨਰਾਂ ਨੂੰ ਇਹ ਅਧਿਕਾਰ ਦੇਣਾ ਕਿ ਇਸ ਗੱਲ ਨੂੰ ਡਿਸਾਈਡ ਡਿਪਟੀ ਕਮਿਸ਼ਨਰ ਕਰੇਗਾ ਕਿ ਆਇਆ ਇਹ ਵਕਫ ਪ੍ਰਾਪਰਟੀ ਹੈ ਜਾਂ ਨਹੀਂ ਹੈ। ਜਿਹੜਾ ਇੱਕ ਵਕਫ ਕਰਨ ਵਾਲਾ ਹੈ, ਉਹ ਆਪਣੀ ਪ੍ਰਾਪਰਟੀ ਨੂੰ ਵਕਫ ਕਰਦਾ ਹੈ, ਆਲਰੇਡੀ ਮੌਜੂਦ ਹੈ, ਉਹ ਸਰਵੇ ਕਰਕੇ ਦੱਸ ਦੇਣ ਵੀ ਹਾਂ ਜੀ, ਇਹ ਪ੍ਰਾਪਰਟੀ ਦਾ ਮਾਲਕ ਇਹੀ ਹੈ, ਤੇ ਉਸ ਤੋਂ ਬਾਅਦ ਵਕਫ ਗਜ਼ਟ ਦੇ ਵਿੱਚ ਉਹ ਵਕਫ ਪ੍ਰਾਪਰਟੀ ਦੇ ਤੌਰ ਤੇ ਨੋਟੀਫਾਈ ਹੋ ਜਾਂਦੀ ਹੈ। ਲੇਕਿਨ ਇਹ ਕਹਿਣਾ, ਮਿਸਾਲ ਦੇ ਤੌਰ ਤੇ ਹੁਣ ਹਮ- ਹ- ਸੈਂਕੜੇ ਹਜ਼ਾਰਾਂ ਮਸਜਿਦਾਂ ਪੰਜਾਬ ਦੇ ਵਿੱਚ ਐਸੀਆਂ ਨੇ, ਕਬਰਸਤਾਨ ਐਸੇ ਨੇ, ਦਰਗਾਹਾਂ ਐਸੀਆਂ ਨੇ ਜਿਹੜੀਆਂ ਪਾਰਟੀਸ਼ਨ ਤੋਂ ਬਾਅਦ ਅਜੇ ਤੱਕ ਉਹ ਬਾਗੁਜ਼ਾਰ ਨਹੀਂ ਹੋਈਆਂ, ਤੇ ਵਕਫ ਬਾਈ ਯੂਜ਼ਰ ਦੀ ਇੱਕ ਸ਼ਿਕ ਲਿਆ ਕੇ ਉਹਦੇ ਵਿੱਚ ਵੀ ਉਹਨਾਂ ਵਕਫ ਪ੍ਰਾਪਰਟੀਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਈ ਇਹ ਡਿਪਟੀ ਕਮਿਸ਼ਨਰ ਡਿਸਾਈਡ ਕਰੇਗਾ ਵੀ ਆਇਆ ਵੀ ਉਹ ਵਕਫ ਜਿਹੜਾ ਹੈ, ਉਹ ਪ੍ਰਾਪਰਟੀ ਜਿਹੜੀ ਹੈ, ਉਹ ਯੂਜ਼ ਹੋ ਰਹੀ ਹੈ ਉਹਨਾਂ ਵੱਲੋਂ ਜਾਂ ਨਹੀਂ ਹੋ ਰਹੀ। ਪਹਿਲਾਂ ਅਗਰ ਕੋਈ ਵਕਫ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਲਈ ਦੋ ਸਾਲ ਦੀ ਕੈਦ ਬਾ ਮੁਸ਼ੱਕਤ ਦੀ ਪ੍ਰੋਵੀਜ਼ਨ ਸੀ ਔਰ ਅਨਬੇਲੇਬਲ ਸੀ ਧਾਰਾਵਾਂ। ਲੇਕਿਨ ਇਸ ਮਤਲਬ ਸੋਧ ਬਿੱਲ ਦੇ ਵਿੱਚ ਉਹ ਧਾਰਾਵਾਂ ਜਿਹੜੀਆਂ ਹਨ ਉਹ ਬੇਲੇਬਲ ਕਰ ਦਿੱਤੀਆਂ ਗਈਆਂ ਔਰ ਸਜ਼ਾ ਸਿੰਪਲ ਸਜ਼ਾ ਇੱਕ ਸਾਲ ਦੀ ਕਰ ਦਿੱਤੀ ਗਈ, ਤਾਂ ਕਿ ਜਿਹੜੇ ਲੋਕ ਉਹ ਵਕਫ ਪ੍ਰਾਪਰਟੀਆਂ ਤੇ ਕਬਜ਼ੇ ਕਰਨ, ਉਹਨਾਂ ਦੇ ਹੌਸਲੇ ਬੁਲੰਦ ਹੋਣ ਔਰ ਉਹਨਾਂ ਨੂੰ ਕੋਈ ਕਾਨੂੰਨ ਦਾ ਡਰ ਨਾ ਰਹੇ। ਔਰ ਮੋਰ ਓਵਰ ਜਿਹੜੇ ਵਕਫ ਟ੍ਰਿਬਿਊਨਲ ਹਨ, ਜਿੱਥੇ ਵਕਫ ਦੇ ਤਾਲੁਕ ਨਾਲ ਅਗਰ ਕੋਈ ਤਨਾਜ਼ਾ ਹੁੰਦਾ ਹੈ, ਉਹ ਡਿਸਾਈਡ ਹੁੰਦਾ, ਉਹ ਟ੍ਰਿਬਿਊਨਲਾਂ ਦਾ ਫਾਈ- ਫੈਸਲਾ ਫਾਈਨਲ ਹੁੰਦਾ ਹੈ। ਦੇਸ਼ ਦੇ ਅੰਦਰ ਰੇਲਵੇ ਟ੍ਰਿਬਿਊਨਲ ਹੈ, ਏਅਰ ਟ੍ਰਿਬਿਊਨਲ ਹੈ, ਬਹੁਤ ਸਾਰੇ ਟ੍ਰਿਬਿਊਨਲ ਹਨ ਜਿਨ੍ਹਾਂ ਦੇ ਫੈਸਲੇ ਜਿਹੜੇ ਨੇ ਉਹ ਫਾਈਨਲ ਨੇ, ਉਹਨਾਂ ਨੂੰ ਅਪੀਲ ਨਹੀਂ ਕਿਤੇ ਕੀਤੀ ਜਾ ਸਕਦੀ। ਲੇਕਿਨ ਇਹ ਇਕੱਲਾ ਵਕਫ ਬੋਰਡ ਦਾ ਮਤਲਬ ਹੈ ਵਕਫ ਟ੍ਰਿਬਿਊਨਲ ਹੈ ਜਿਹਦਾ ਫੈਸਲਾ ਫਾਈਨਲ। ਇਹ ਸੋਧ ਲਿਆਂਦੀ ਜਾ ਰਹੀ ਹੈ ਔਰ ਇਹਦਾ ਮਤਲਬ ਇਹ ਹੋਏਗਾ ਕਿ ਉਹਨਾਂ ਪ੍ਰਾਪਰਟੀਆਂ ਨੂੰ ਆਪਣੀ ਮਨਮਰਜ਼ੀ ਦੇ ਮਤਲਬ ਹੈ ਵੀ ਅਫਸਰਾਂ ਕੋਲੋਂ ਡਿਸਾਈਡ ਕਰਾ ਕੇ, ਡਿਪਟੀ ਕਮਿਸ਼ਨਰਾਂ ਕੋਲੋਂ, ਉਹ ਸਰਕਾਰੀ ਉਹਦੇ 'ਚ ਲੈ ਕੇ ਜਾਣਗੇ, ਵਕਫ ਪ੍ਰਾਪਰਟੀਆਂ ਦੀ ਹੈਸੀਅਤ ਉਹਨਾਂ ਦੀ ਖਤਮ ਹੋ ਜਾਏਗੀ। ਔਰ ਇਹਨਾਂ ਸੋਧਾਂ ਨੂੰ ਪੂਰੇ ਦੇਸ਼ ਦੇ ਅੰਦਰ ਕੋਈ ਵੀ ਮੁਸਲਮਾਨ ਕਬੂਲ ਕਰਨ ਲਈ ਤਿਆਰ ਨਹੀਂ ਹੈ। ਔਰ ਅਸੀਂ ਇਸ ਕਰਕੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਾਰਲੀਮੈਂਟ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਹੈ, ਦਾ ਵਕਫ ਅਮੈਂਡਮੈਂਟ ਬਿੱਲ ਦੋ ਹਜ਼ਾਰ ਚੌਵੀ, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਅਸੀਂ ਇਸ ਨੂੰ ਰਿਜੈਕਟ ਕਰਦੇ ਹਾਂ ਔਰ ਅੱਜ ਉਹ ਜੇਪੀਸੀ ਕੋਲੇ ਹੈ ਔਰ ਜੇਪੀਸੀ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੀ ਰਿਪੋਰਟ ਦੇ ਵਿੱਚ ਸਰਕਾਰ ਨੂੰ ਲਿਖ ਕੇ ਭੇਜਣ ਕਿ ਦੇਸ਼ ਦੇ ਮੁਸਲਮਾਨ ਜਿਹੜੇ ਹਨ ਉਹ ਇਸ ਨੂੰ ਕਬੂਲ ਕਰਨ ਲਈ ਤਿਆਰ ਨਹੀਂ ਹਨ। ਜਦੋਂ ਤੇ BJP ਦੀ ਸਰਕਾਰ ਆਈ ਹੈ, ਦੋ ਹਜ਼ਾਰ ਚੌਦਾਂ ਤੋਂ ਨਰਿੰਦਰ ਮੋਦੀ ਵੀ ਪ੍ਰਧਾਨ ਮੰਤਰੀ ਬਣੇ ਨੇ, ਉਦੋਂ ਤੋਂ ਹੀ ਕਿਸੇ ਨਾ ਕਿਸੇ ਢੰਗ ਸਿਰ ਉਹ ਦੇਸ਼ ਦੇ ਅੰਦਰ ਦੇਸ਼ ਦੇ ਲੋਕਾਂ ਨੂੰ ਉਹ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਅੰਦਾਜ਼ਾ ਕਰੋ, ਨਾਰਾ ਕੁਛ ਹੁੰਦਾ ਤੇ ਹੋ ਕੁਛ ਰਿਹਾ ਹੈ, ਸਭ ਕਾ ਵਿਕਾਸ ਸਭ ਕਾ ਸਾਥ। ਹਾਲਾਂਕਿ ਦੇਸ਼ ਦੇ ਪੱਚੀ ਕਰੋੜ ਮੁਸਲਮਾਨਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕੀਤਾ ਹੋਇਆ ਹੈ ਔਰ ਪੂਰੇ ਦੇਸ਼ ਦੀ ਪਾਰਲੀਮੈਂਟ 'ਚ ਇੱਕ ਵੀ ਮੁਸਲਮਾਨ ਵਿਧਾਇਕ ਨੂੰ ਜਾਂ ਕਿਸੇ ਐਮਪੀ ਨੂੰ BJP ਵੱਲੋਂ ਟਿਕਟ ਦੇ ਕੇ ਵਿਧਾਇਕ ਜਾਂ ਐਮਪੀ ਨਹੀਂ ਬਣਾਇਆ ਗਿਆ। ਇਹ ਇਸ ਦਾ ਬਿਲਕੁਲ ਖੁੱਲ੍ਹਾ ਸਬੂਤ ਹੈ ਕਿ BJP ਦੇ ਹੁਕਮਰਾਨਾਂ ਦੀ ਨੀਅਤ ਸਾਫ਼ ਨਹੀਂ, ਉਹ ਆਰਐਸਐਸ ਦੇ ਏਜੰਡੇ ਤੇ ਕੰਮ ਕਰ ਰਹੇ ਨੇ ਔਰ ਇਸ ਮੁਲਕ ਨੂੰ ਬਜਾਏ ਕਿ ਇਸ ਮੁਲਕ ਦੀ ਆਪਸੀ ਭਾਈਚਾਰੇ ਨੂੰ, ਇਸ ਮੁਲਕ ਦੀ ਏਕਤਾ ਨੂੰ ਮਜ਼ਬੂਤ ਕੀਤਾ ਜਾਂਦਾ, ਉਹ ਇੱਕ ਇੱਕ ਕਰਕੇ ਉਹ ਲੋਕ ਲੋਕਾਂ ਦੇ ਵੱਖ-ਵੱਖ ਕਮਿਊਨਿਟੀ ਕਮਿਊਨਿਟੀਜ਼ ਨੂੰ, ਵੱਖ-ਵੱਖ ਵਰਗਾਂ ਨੂੰ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਅੱਜ ਇਹ ਵਕਫ ਐਕਟ ਦੇ ਵਿੱਚ ਸੋਧ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਸੋਧ ਕਰਨ ਵਾਸਤੇ ਬਿੱਲ ਪੇਸ਼ ਕੀਤਾ ਹੈ ਔਰ ਅਗਰ ਇਹਦੇ 'ਚ ਸਫਲ ਹੋ ਜਾਂਦੇ ਨੇ ਤਾਂ ਕੱਲ੍ਹ ਨੂੰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੰਬਰ ਆਏਗਾ।
ਇਹ ਹਾਲੇ ਸ਼ੁਰੂਆਤ ਹੈ ਜੀ। ਜਿਹੜਾ ਨਾਗਪੁਰੀ ਏਜੰਡਾ ਇਹਨਾਂ ਦਾ, ਉਹਦੇ ਤੇ ਚੱਲ ਰਹੇ ਨੇ ਇਹ। ਅੱਜ ਵਕਫ ਐਕਟ ਨਾਲ ਛੇੜਛਾੜ ਹੋ ਰਹੀ ਹੈ ਤਾਂ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਵੇਂ ਐਮਐਲਏ ਸਾਹਿਬ ਨੇ ਕਿਹਾ, ਉਧਰ ਵੀ ਆਉਣਗੇ ਇਹ, ਕਿਉਂਕਿ ਜਿਹੜੀ BJP ਸਰਕਾਰ ਹੈ ਜੀ, ਨਾਗਪੁਰ ਤੋਂ ਏਜੰਡਾ ਆਉਂਦਾ, ਇਹ ਘੱਟ ਗਿਣਤੀਆਂ ਦੇ ਸਖਤ ਇਹ ਖਿਲਾਫ ਹੈ, ਸਭ ਨੂੰ ਪਤਾ ਹੈ। ਆਉਣ ਵਾਲੇ ਸਮੇਂ 'ਚ ਹੋਰ ਘੱਟ ਗਿਣਤੀਆਂ ਤੇ ਵੀ ਹਮਲੇ ਕਰ ਸਕਦਾ।
ਸਿੱਖ ਸਮਾਜ ਖੜਾ, ਮੁਸਲਿਮ ਭਾਈਚਾਰਾ।
ਸਿੱਖ ਸਮਾਜ ਪੂਰੀ ਤਰ੍ਹਾਂ ਜੀ, malerkotla ਦੇ ਜਿੰਨਾ ਸਿੱਖ ਸਮਾਜ ਹੈ, ਅਸੀਂ ਸਾਰੇ ਮੁਸਲਮਾਨ ਭਾਈਚਾਰੇ ਨਾਲ ਖੜ੍ਹੇ ਹਾਂ ਜੀ। ਪੰਜਾਬ ਦੇ ਵਿੱਚ ਜਿਹੜੀਆਂ ਮਸਜਿਦਾਂ ਆਜ਼ਾਦੀ ਤੋਂ ਬਾਅਦ ਬੇਆਬਾਦ ਹੋ ਗਈਆਂ ਸੀ, ਅੱਜ ਸਿੱਖ ਭਾਈਚਾਰੇ ਦੇ ਵਿੱਚ ਇੱਕ ਇਹ ਚੱਲ ਰਹੀ ਹੈ ਤੇ ਉਹ ਉਹ ਮਸਜਿਦਾਂ ਨੂੰ ਆਬਾਦ ਕਰਕੇ ਅਸੀਂ ਮੁਸਲਮਾਨ ਭਾਈਚਾਰਿਆਂ ਦੇ ਹਵਾਲੇ ਕਰ ਰਹੇ ਹਾਂ।